ਸਰ ਮੇਰਾ ਨਾਮ ਹਰਮਜੀਤ ਸਿੰਘ ਹੈ ਮੇਰਾ ਪਿੰਡ ਮਿਕਰਵੰਨਾ ਲਾਹਾਂ। ਜੀ ਪਿੰਡ ਸਰ ਮੇਰੇ ਪਿੰਡ ਦੇ ਦੋ ਤਿੰਨ ਨੌਜਵਾਨ ਹੀ ਮੋਟਰਸਾਈਕਲ ਤੇ ਆ ਰਹੇ ਸੀ। ਇੱਕ ਦੂਜੀ ਸਾਈਡ ਤੋਂ ਨਕਾਲਾ ਦਾ ਤੇ ਵਿਚਾਰਾ ਫੌਜੀ ਵੀ ਨਹੀਂ ਕੱਲ ਛੁੱਟੀ ਹੋਇਆ ਸੀ। ਤੇ ਅੰਮੋ ਸਮੇਂ ਤੇ ਟੱਕਰ ਹੋਈ ਮੋਟਰਸਾਈਕਲਾਂ ਦੀ ਜਮਾਨੀ। ਤੇ ਜਿਹੜਾ ਇੱਕ ਫੌਜੀ ਵੀ ਹੈ ਜਿਹਨਾਂ ਪਾਲਾ ਦਾ ਉਹ ਵੀ ਡੈਥ ਹੋ ਗਈ ਵੀਰ ਮੌਕੇ ਤੇ ਇੱਕ ਨੰਗਲ ਦਾ ਮੁੰਡਾ ਵਾ ਕਾਸ਼ ਕਾਸ਼ ਉਹਦੀ ਚਾਹੇ ਡੈਥ ਹੋ ਗਈ ਆ ਤੇ ਦੋ ਜਣੇ ਜਿਹੜੇ ਉਹਨਾਂ ਦੀ ਹਾਲ ਥੋੜੀ ਕ੍ਰਿਟੀਕਲ ਦਿਸੀ ਜਾ ਰਹੀ ਆ। ਉਹ ਜਰੇਲਾ ਚੱਲ ਰਿਹਾ ਪਰ ਲੱਗਾ ਕਿਵੇਂ ਟੱਕਰ ਕਿਵੇਂ ਹੋਈ ਨਹੀਂ ਸਰ ਰਾਤ ਰਾਤ ਦਾ ਨਹੀਂ ਰੇ ਕਰਕੇ ਕਿਉਂਕਿ ਮਿਡ ਨਾਈਟ ਹੀ ਕੰਮ ਹੋਇਆ ਸਰ ਆ ਅੱਛਾ ਇਹਦੇ ਕਰਕੇ ਸਾਨੂੰ ਨਹੀਂ ਪਤਾ ਜਦੋਂ ਨੌਲੇਜ ਨਹੀਂ ਹੈਗੀ ਕਿ ਕੀ ਹੋਇਆ ਕੀ ਮੋਟਰਸਾਈਕਲ ਟੱਕਰ ਹੋਈ ਆ ਉਸ ਵਿੱਚ ਅੱਜ ਮੋਟਰਸਾਈਕਲ ਚੱਕਰ ਦੂਜੇ ਵੀਰਾਂ ਦਾ ਕੀ ਹਾਲ ਹੈ ਜਿਹੜੇ ਹਾਂ ਇੱਕ ਇੱਕ ਉਹ ਦੋਹਾਂ ਜਣਾਂ ਨੂੰ ਜਿਹੜਾ ਸੀ ਇੱਕ ਜਿਹਦਾ ਆਪਣਾ ਲੱਤ ਟੁੱਟ ਗਈ ਆ ਮੁੰਡੇ ਦੀ ਉਹ ਸੀਜ਼ਨ ਹਸਪੀਟਲ ਚ ਆ ਤੇ ਦੂਸਰਾ ਵੀ ਲੱਗ ਇੱਕ ਕਲੀਨਿਕ ਉੱਥੇ ਆ ਜੀ ਤੇ ਉਹ ਵੀ ਇੱਥੇ ਲਿਆ ਰਿਹਾ ਹੈ ਕਾਲੇ ਦਮ ਇਹ ਵੀ ਜਦੋਂ ਅਸੀਂ ਬੈਠੇ ਮੈਂ ਤੇ ਪਿੰਡ ਬੈਠਾ ਸਾਂ ਤੇ ਰਸਤੇ 'ਚ ਇਹ ਜਾਂ ਮੁੰਡੇ ਸਾਡੇ ਆਉਂਦੇ ਸੀ ਮੰਗਲੋਂ ਤੇ ਉਹ ਵੀ ਕਿਤੇ ਜਾਣਦੇ ਆ ਪਤਾ ਨਹੀਂ ਆਹੋ ਸਾਹਮਣੇ ਕਿਤੇ ਵੱਜ ਗਏ ਸਾਨੂੰ ਜਦੋਂ ਪਤਾ ਲੱਗਾ ਵੀ ਆਹ ਗੱਲ ਹੋ ਗਈ ਹੈ ਤੇ ਮੈਂ ਤੇ ਰੋਟੀ ਬਾਗ ਲੱਗਾ ਘਾਣ ਤੇ ਮੈਨੂੰ ਜਦੋਂ ਪਤਾ ਲੱਗਾ ਮੈਂ ਸਭ ਕੁਝ ਛੱਡ ਕੇ ਤੇ ਭੱਜ ਉੱਠਾਂ ਆਣ ਕੇ ਵੇਖਾਂ ਸਾਡੇ ਮੁੰਡੇ ਦੀ ਵੀ ਡੈਥ ਹੋ ਗਈ ਉਹ ਤੇ ਪਹਿਲੋਂ ਦਾ ਸੁਣਿਆ ਸੀ ਉਹਦੀ ਉੱਥੇ ਡੈਥ ਹੋ ਗਈ ਆ ਤੇ ਜਦੋਂ ਆਣ ਕੇ ਵੇਖਿਆ ਤੇ ਸਾਡਾ ਮੁੰਡਾ ਵੀ ਡੈਥ ਹੋ ਗਈ ਉਹਦੇ ਨਾਲ ਹੀ ਜਖਮੀ ਹੋਇਆ ਕੋਈ ਇੱਕ ਜਖਮੀ ਹੋਇਆ ਉਹਦੀ ਲੱਤ ਟੁੱਟੀ ਦੋਨਾਂ ਸਾਮਾ ਤੋਂ ਕੀ ਨਾ ਹੀ ਤੇ ਉਮਰ ਕਿੰਨੀ ਤੇਰੀ ਬੀਬੀ ਕੀ ਕਰਦਾ ਸੀ ਕੰਮ ਕੀ ਕਰਦਾ ਸੀ ਕੰਮ ਦਿਹਾੜੀ ਦਾ ਜੀ ਟੋਣਾ ਚੰਨਾ ਲਾਉਂਦੇ ਜਿਹੋ ਨਾ ਚੰਨਾ ਲਾਉਂਦੇ ਲਾਉਂਦੇ ਆ ਨੂੰ ਆ ਕੇ ਸਵੇਰੇ ਕਿਤੇ ਜਾਣਾ ਹੈ ਇਹਨਾਂ ਨੇ ਜਾਂਦੇ ਵਾਲ ਨੂੰ ਘਟਾਉਣ ਚਲੇ ਆ ਤੇ ਹਨੇਰਾ ਹੋਣ ਕਰਕੇ ਜਾਂ ਕਿੰਨੇ ਪੈਨ ਭਰਾ ਜੀ ਇਹ ਚਾਰ ਭਰਾਵੇ ਲੋਕ ਇੱਕ ਤੋਂ ਵੱਡਾ ਦੋ ਛੋਟੇ ਆ ਹਾਂਜੀ ਇਹਦੇ ਵਿੱਚ ਦੋ ਮੋਟਰਸਾਈਕਲਾਂ ਦੀ ਆਸਮੇਂ ਟੱਕਰ ਹੋਈ ਆ ਤੇ ਸਾਨੂੰ ਇਨਫੋਰਮੇਸ਼ਨ ਮਿਲੀ ਹੈ ਮੇਰੀ ਪੁਲਿਸ ਪਾਰਟੀ ਮੋਕਕੇ ਤੇ ਆ ਉਹਦੇ ਜਿੰਨਾ ਪਤਾ ਲੱਗਾ ਦੋ ਮੁੰਡੇ ਆ ਜੀ ਕਾਫੀ ਜ਼ਿਆਦਾ ਸੀਰੀਅਸ ਇੰਜਰਡ ਨੇ ਸ਼ਾਇਦ ਉਹਦੇ ਚੋਂ ਇੱਕ ਦੀ ਡੈਥ ਹੋ ਗਈ ਆ ਬਾਕੀ ਜਾ ਕੇ ਮੋਕਕੇ ਦੇ ਆਰਟੀ ਦੀ ਸਟੋਰ ਤੇ ਲੈਨੇ ਆ ਤੇ ਸਾਡੀ ਕਾਨੂੰਨੀ ਕਾਰਵਾਈ ਚੱਲ ਰਹੀ ਹੈ ਕੋਈ ਪਤਾ ਲੱਗਾ ਫੌਜੀ ਜਵਾਨ ਦੀ ਵੀ ਡੈਥ ਹੋਈ ਹੈ ਕੀ ਆहां ਉਹ ਦੇਖਦੇ ਆਂ ਜੀ ਮੋਕਕੇ ਚ ਸਾਡੇ ਗਏ ਨੇ ਦੋਨੋਂ ਦੋ ਟੀਮਾਂ ਮੇ ਭੇਜੀਆਂ ਜੀ ਲਗ ਲਗ ਜਗ੍ਹਾ ਤੇ ਉਹ ਦੇਖ ਰਹੀਆਂ ਆ ਉਹ ਵੀ ਜੀ ਹੋਵੇ ਉਹਨਾਂ ਦਾ ਕਦੋਂ ਹੋਗਾ Jangan tu ini tu Ah. Ini. Ah. どういうふうに言う